ਪੰਜਾਬ ਦੇ ਵਿੱਚ ਅੱਜ ਇੱਕ ਮੁੱਦਾ ਬਹਿਰ ਚਰਚਾ ਦਾ ਵਿਸ਼ਾ ਹੈ ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਵੀਡੀਓ ਇਤਰਾਸਤੀ ਹੈ ਪੰਜਾਬ ਦੀ ਕਿ ਜਦੋਂ ਕਿ ਅੱਜ ਗੱਲ ਪੰਜਾਬ ਦੀ ਡਿਵੈਲਪਮੈਂਟ ਦੇ ਇਸ਼ੂਸ ਨੂੰ ਲੈ ਕੇ ਹੋਣੀ ਚਾਹੀਦੀ ਸੀ ਵਿਕਟ ਤੇ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਸੀ ਚੜਰੇ ਕਰਜ਼ੇ ਤੇ ਹੋਣੀ ਚਾਹੀਦੀ ਸੀ ਗੱਲ ਕਿਸ ਚੀਜ਼ ਦੀ ਕਰਨੀ ਪੈਂਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉਹ ਵੀਡੀਓ ਜਿਹੜੀ ਕੈਨੇਡਾ ਦੇ ਵਿੱਚ ਬੈਠੇ ਇੱਕ ਸੱਚ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾ ਹੁਣ ਸਵਾਲ ਇਹ ਖੜਾ ਹੋ ਜਾਂਦਾ ਕਿ ਕੀ ਇਹ ਇਕੱਲੀ ਗੱਲ ਭਗਵੰਤ ਮਾਨ ਸਾਹਿਬ ਦੀ ਹੈ ਨਹੀਂ ਇਹ ਗੱਲ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਚਿਹਰ ਦੀ ਉਹਦੀ ਕ੍ਰੈਡਿਬਿਲਟੀ ਦੀ ਸੋ ਇਸ ਮੁੱਦੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਅੱਜ ਪੰਜਾਬ ਦੇ ਮੁੱਖ ਮੰਤਰੀ ਖੁਦ ਸਾਹਮਣੇ ਆਏ ਉਹ ਤਾਂ ਕਹਿੰਦੇ ਜੀ ਫੇਕ ਹੈ ਏਜੰਸੀਆਂ ਨੇ ਵੀਡੀਓ ਬਣਵਾਈ ਹੈ ਸਰਕਾਰਾਂ ਨੇ ਬਣਵਾਈ ਹੈ ਪਰ ਪੰਜਾਬ ਦੇ ਮੁੱਖ ਮੰਤਰੀ ਦੀ ਵੀਡੀਓ ਆ ਜਾਣੀ ਤੇ ਆਮ ਆਦਮੀ ਪਾਰਟੀ ਜਿਹੜੀ ਅੱਜ ਪੰਜਾਬ ਦੇ ਵਿੱਚ ਸੱਤਾ ਤੇ ਰਹਿ ਉਹਨਾਂ ਨੇ ਤਿੰਨ ਪ੍ਰੈਸ ਕਾਨਫਰੰਸਾਂ ਕੀਤੀ ਮਲਬੇ ਦਿਖਾਉਂਦਾ ਕਿ ਸਰਕਾਰ ਕਿੰਨੀ ਡਿਫੈਂਸਿਵ ਹੈ ਕਿੰਨੀ ਫਰਸਟ੍ਰੇਟਿਡ ਹੈ ਤਿੰਨ ਤਿੰਨ ਪ੍ਰੈਸ ਕਾਨਫਰੈਂਸਾਂ ਉਹ ਵੀਡੀਓ ਤੇ ਕਰਨੀਆਂ ਪੈਰੀਆਂ ਨੇ ਜਿਹਨੂੰ ਸਰਕਾਰ ਖੁਦ ਫੇਕ ਦੱਸ ਰਹੀ ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਸ਼ਖਸ ਤਾਂ ਕੈਨੇਡਾ ਦੇ ਵਿੱਚ ਬੈਠਾ ਹੈ ਔਰ ਕੈਨੇਡਾ ਦੇ ਵਿੱਚੋਂ ਬੈਠ ਕੇ ਉਹ ਵੀਡੀਓ ਪਾ ਰਿਹਾ ਸੋ ਇਹਦੇ ਚ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਚਾਹੇ ਸੀਬੀਆਈ ਹੈ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੈ ਉਹਨਾਂ ਨੂੰ ਵੀ ਜਾਂਚ ਦੇ ਵਿੱਚ ਉਹਨਾਂ ਜਾਂਚ ਦੇ ਦਾਇਰੇ ਦੇ ਵਿੱਚ ਲਿਆਉਣਾ ਚਾਹੀਦਾ ਹੈ ਔਰ ਇਹ ਵੀਡੀਓ ਦਾ ਸੱਚ ਪੰਜਾਬ ਦੇ ਲੋਕ ਜਾਣਨ ਦਾ ਹੱਕ ਰੱਖਦੇ ਕਿ ਵੀਡੀਓ ਕਿਉਂ ਬਣੀ ਜੇ ਫੇਕ ਹੈ ਤਾਂ ਕਿਹਨੇ ਬਣਾਈ ਇਹ ਕਿੱਥੇ ਬਣੀ ਔਰ ਜਿਹੜਾ ਦੂਸਰਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਜਦੋਂ ਜਗਮਨ ਸਮਰੇ ਬਾਰੇ ਮਾੜੀ ਮੋਟੀ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਕਿਸੇ ਸਮੇਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦਾ ਰਿਹਾ ਉਹਨਾਂ ਦਾ ਸਗੀ ਸਾਥੀ ਦੇ ਤੇ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਨ ਵਾਲੇ ਆਪ ਦੇ ਬੁਲਾਰੇ ਇਹ ਲੋਕਾਂ ਨੂੰ ਗੱਲ ਦੱਸ ਕੇ ਨਹੀਂਗੇ ਕਿ ਜਿਹੜੇ ਬੰਦੇ ਨੇ ਵੀਡੀਓ ਪਾਈ ਹੈ ਉਹ ਆਮ ਆਦਮੀ ਪਾਰਟੀ ਦੀ ਮਦਦ ਕਰਦਾ ਰਿਹਾ ਉਹਨਾਂ ਦਾ ਹੀ ਕਾਰਕੁਨ ਰਿਹਾ ਸੋ ਇਹ ਤਾਂ ਗੱਲ ਸਾਰਿਆਂ ਨੂੰ ਪਤਾ ਕੈਨੇਡਾ ਦੇ ਵਿੱਚੋਂ ਵੀ ਜੇ 5-7 ਲੋਕਾਂ ਨਾਲ ਗੱਲ ਕਰੀਏ ਤਾਂ 2-3 ਨੇ ਗੱਲ ਦੱਸ ਦਿੰਦੇ ਨੇ ਕਿ ਆਮ ਆਦਮੀ ਪਾਰਟੀ ਨਾਲ ਹਮਦਰਦੀ ਰੱਖਦਾ ਸੀ ਇਹਨਾਂ ਦੇ ਨਾਲ ਕੰਮ ਕਰਦਾ ਸੀ ਸੋ ਅੱਜ ਇਸ ਮੋੜ ਤੇ ਆ ਕੇ ਖੜੇ ਹੋ ਗਿਆ ਕਿ ਮੁੱਖ ਮੰਤਰੀ ਪੰਜਾਬ ਨੂੰ ਕੋਈ ਸਿੱਧਾ ਚੈਲੰਜ ਕਰਦਾ ਔਰ ਮੈਨੂੰ ਲੱਗਦਾ ਕਿ ਉਹ ਸਨੀਚਰਵਾਰ ਦਾ ਵੀ ਚੈਲੰਜ ਆ ਗਿਆ ਕਿ ਜੀ ਸਨੀਚਰਵਾਰ ਨੂੰ ਕੋਈ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਹ ਕਹਿੰਦੇ ਜੀ ਅਸੀਂ ਲਿਆਉਣ ਦੀ ਕਾਰਵਾਈ ਸ਼ੁਰੂ ਕਰਤੀ ਮੈਂ ਖੁਦ ਵਕੀਲਾਂ ਦੱਸੋ ਕੀ ਕੈਨੇਡਾ ਤੋਂ ਕਿਸੇ ਨੂੰ 420 ਦੇ ਕੇਸਟ ਐਕਸੈਲਿਟੇਸ਼ਨ ਕੀਤੀ ਜਾ ਸਕਦੀ ਹੈ ਨਹੀਂ ਕੀਤੀ ਜਾ ਸਕਦੀ ਸੋ ਇਹ ਹੁਣ ਵੱਡੇ ਸਵਾਲ ਨੇ ਜਿਹੜੇ ਉਹ ਸਰਕਾਰ ਦੇ ਉੱਤੇ ਖੜੇ ਹੋਗੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਖੜੇ ਹੋਗੇ ਨੇ ਔਰ ਇਹ ਜਿਹੜੀ ਵੀਡੀਓ ਹੈ ਇਹਦਾ ਸੱਚ ਪੰਜਾਬੀਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਜੇ ਕੋਈ ਵਿਕਟਮ ਹੈ ਚਾਹੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਹੋਣ ਫਿਰ ਜਿਹਨੇ ਮੁੱਖ ਮੰਤਰੀ ਭਗਵੰਤ ਮਾਨ ਦੇਉ ਤੇ ਐਸਾ ਹਮਲਾ ਕੀਤਾ ਨੂੰ ਸਜ਼ਾ ਦਿਓ ਪਰ ਵੀਡੀਓ ਇਹਦੀ ਸੱਚਾਈ ਇਹਦੀ ਅਸਲੀਅਤ ਪੰਜਾਬੀ ਜਾਣਨ ਦਾ ਹੱਕ ਰੱਖਦੇ